ਤੇ ਰੇਲਵੇ ਲਈ ਕਈ ਵੱਡੇ ਐਲਾਨ ਇੱਥੇ ਕੀਤੇ ਗਏ ਨੇ। ਹਰ ਪੱਖ ਦਾ ਜੋ ਜੋ ਹੁਣ ਤੱਕ ਕੀਤਾ ਹੈ ਤੇ ਜੋ ਜੋ ਪਲੈਨਿੰਗ ਹੈ, ਉਹ ਇੱਥੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ। ਊਰਜਾ, ਖਣਿਜ ਤੇ ਸੀਮੈਂਟ ਲਈ ਤਿੰਨ ਰੇਲਵੇ ਕੋਰੀਡੋਰ ਬਣਾਏ ਜਾਣਗੇ ਤੇ ਮਾਲ ਕੋਰੀਡੋਰ ਵਿਕਾਸ ਦਰ ਨੂੰ ਵਧਾਉਣ ਦਾ ਇੱਥੇ ਟੀਚਾ ਹੈ। 40,000 ਜਨਰਲ ਬੋਗੀਆਂ ਵਿਕਸਿਤ ਕੀਤੀਆਂ ਜਾਣਗੀਆਂ। ਊਰਜਾ, ਖਣਿਜ ਤੇ ਸੀਮੈਂਟ ਲਈ ਤਿੰਨ ਰੇਲਵੇ ਕੋਰੀਡੋਰ ਬਣਾਏ ਜਾਣਗੇ ਤੇ ਖਾਸ ਤੌਰ ਤੇ ਰੇਲਵੇ ਲਈ ਇਹ ਵੱਡਾ ਐਲਾਨ ਕੀਤਾ ਗਿਆ। 40,000 ਜਨਰਲ ਬੋਗੀਆਂ ਵਿਕਸਿਤ ਕੀਤੀਆਂ ਜਾਣਗੀਆਂ, ਇਹ ਇੱਥੇ ਵੱਡਾ ਐਲਾਨ ਇੱਥੇ ਕੀਤਾ ਗਿਆ। ਊਰਜਾ, ਖਣਿਜ ਤੇ ਸੀਮੈਂਟ ਲਈ ਤਿੰਨ ਰੇਲਵੇ ਕੋਰੀਡੋਰ ਇੱਥੇ ਬਣਾਏ ਜਾਣਗੇ। ਮਾਲ ਕੋਰੀਡੋਰ ਵਿਕਾਸ ਦੇ ਲਈ ਵੀ ਕੰਮ ਕੀਤਾ ਜਾਵੇਗਾ ਤੇ 40,000 ਜਨਰਲ ਬੋਗੀਆਂ ਦਾ ਵੀ ਕੰਮ ਇੱਥੇ ਕੀਤਾ ਜਾਵੇਗਾ ਤੇ ਊਰਜਾ, ਖਣਿਜ, ਮਾਲ ਕੋਰੀਡੋਰ ਵਿਕਾਸ ਦਰ ਨੂੰ ਵਧਾਉਣ ਵਿੱਚ ਇਹ ਮਦਦ ਕਰੇਗਾ। ਰੇਲਵੇ ਲਈ ਇਹ ਵੱਡੇ ਐਲਾਨ ਕੀਤੇ ਗਏ ਨੇ। 40,000 ਜਨਰਲ ਬੋਗੀਆਂ ਵਿਕਸਿਤ ਕੀਤੀਆਂ ਜਾਣਗੀਆਂ। ਊਰਜਾ, ਖਣਿਜ ਤੇ ਸੀਮੈਂਟ ਲਈ ਤਿੰਨ ਰੇਲਵੇ ਕੋਰੀਡੋਰ ਬਣਾਏ ਜਾਣਗੇ। ਮਾਲ ਕੋਰੀਡੋਰ ਵਿਕਾਸ ਦਰ ਨੂੰ ਵਧਾਉਣ ਵਿੱਚ ਇੱਥੇ ਮਦਦ ਕੀਤੀ ਜਾਵੇਗੀ। 40,000 ਜਨਰਲ ਬੋਗੀਆਂ ਵਿਕਸਿਤ ਕੀਤੀਆਂ ਜਾਣਗੀਆਂ। ਊਰਜਾ, ਖਣਿਜ, ਹੋਰ ਮੈਡੀਕਲ ਕਾਲਜ ਬਣਨਗੇ। ਸਿਹਤ ਸੈਕਟਰ ਲਈ ਵੀ ਇਹ ਵੱਡੇ ਐਲਾਨ ਕੀਤੇ ਗਏ ਨੇ ਤੇ ਉੱਥੇ ਹੀ ਮੈਡੀਕਲ ਕਾਲਜ ਜਿਵੇਂ ਪਿਛਲੇ ਕਈ ਸਾਲਾਂ ਵਿੱਚ ਬਣੇ ਤੇ ਕੁੜੀਆਂ ਨੂੰ ਸਰਵਾਈਕਲ ਕੈਂਸਰ ਦੇ ਲਈ ਟੀਕਾਕਰਨ ਮੁਫਤ ਕੀਤਾ ਜਾਵੇਗਾ। ਇਹ ਵੀ ਸਿਹਤ ਸੈਕਟਰ ਲਈ ਇਹ ਵੱਡੇ ਐਲਾਨ ਕੀਤੇ ਗਏ ਨੇ। ਮਾਂ ਬਣਨ ਤੇ ਬੱਚੇ ਦੇ ਵਿਕਾਸ ਲਈ ਵਿਆਪਕ ਯੋਜਨਾ ਬਣਾਈ ਜਾਵੇਗੀ। ਸਿਹਤ ਸੈਕਟਰ ਲਈ ਇਹ ਵੱਡੇ ਐਲਾਨ ਇੱਥੇ ਕੀਤੇ ਗਏ ਨੇ। ਆਂਗਨਵਾੜੀ ਕੇਂਦਰਾਂ ਨੂੰ ਅਪਗ੍ਰੇਡ ਕੀਤਾ ਜਾਵੇਗਾ। ਇਹ ਵੱਡੇ ਐਲਾਨ ਸਿਹਤ ਸੈਕਟਰ ਲਈ ਕੀਤੇ ਗਏ ਨੇ। ਤਾਂ ਸਿਹਤ ਸੈਕਟਰ ਨੂੰ, ਕਿਸਾਨੀ ਨੂੰ ਅਤੇ ਨੌਜਵਾਨਾਂ ਨੂੰ ਫੋਕਸ ਖਾਸ ਤੌਰ ਤੇ ਇੱਥੇ ਕੀਤਾ ਗਿਆ। ਆਯੁਸ਼ਮਾਨ ਸਕੀਮ ਅੰਦਰ ਆਸ਼ਾ ਤੇ ਆਂਗਨਵਾੜੀ ਵਰਕਰਾਂ ਆਉਣਗੀਆਂ ਤੇ ਹੋਰ ਮੈਡੀਕਲ ਕਾਲਜ ਆਉਣਗੇ। ਤੇ ਰੇਲਵੇ ਲਈ ਕੀ ਕੀਤਾ, ਉਹ ਅਸੀਂ ਤੁਹਾਨੂੰ ਦੱਸਾਂਗੇ, ਕਿਉਂਕਿ ਕੁਝ ਬੋਗੀਆਂ ਦਾ ਇੱਥੇ ਨਿਰਮਾਣ ਕੀਤਾ ਗਿਆ। ਊਰਜਾ, ਖਣਿਜ ਤੇ ਸੀਮੈਂਟ ਦੇ ਲਈ ਇੱਥੇ ਤਿੰਨ ਕੋਰੀਡੋਰ ਬਣਨਗੇ ਤੇ ਉੱਥੇ ਤਿੰਨ ਰੇਲਵੇ ਕੋਰੀਡੋਰ ਊਰਜਾ, ਖਣਿਜ ਤੇ ਸੀਮੈਂਟ ਲਈ ਬਣਨਗੇ। ਮਾਲ ਕੋਰੀਡੋਰ ਵਿਕਾਸ ਦਰ ਨੂੰ ਵਧਾਉਣ ਵਿੱਚ ਮਦਦ ਇੱਥੇ ਕੀਤੀ ਜਾਵੇਗੀ ਤੇ ਉੱਥੇ 40,000 ਜਨਰਲ ਬੋਗੀਆਂ ਵਿਕਸਿਤ ਕੀਤੀਆਂ ਜਾਣਗੀਆਂ। ਊਰਜਾ, ਖਣਿਜ ਤੇ ਸੀਮੈਂਟ ਲਈ ਤਿੰਨ ਰੇਲਵੇ ਕੋਰੀਡੋਰ ਬਣਾਏ ਜਾਣਗੇ ਤੇ ਰੇਲਵੇ ਲਈ ਇਹ ਵੱਡੇ ਐਲਾਨ ਇੱਥੇ ਕੀਤੇ ਗਏ ਨੇ। ਊਰਜਾ, ਖਣਿਜ ਤੇ ਸੀਮੈਂਟ ਲਈ ਤਿੰਨ ਰੇਲਵੇ ਕੋਰੀਡੋਰ ਬਣਾਏ ਜਾਣਗੇ, ਇਹ ਵੱਡਾ ਐਲਾਨ ਇੱਥੇ ਕੀਤਾ ਗਿਆ ਹੈ। ਮਾਲ ਕੋਰੀਡੋਰ ਵਿਕਾਸ ਦਰ ਨੂੰ ਵਧਾਉਣ ਵਿੱਚ ਇੱਥੇ ਮਦਦ ਕੀਤੀ ਜਾਵੇਗੀ। ਮਾਲ ਗਾੜੀਆਂ ਨੂੰ ਵੀ ਵਧਾਇਆ ਜਾਵੇਗਾ। ਮਾਲ ਕੋਰੀਡੋਰ ਵਿਕਾਸ ਦਰ ਨੂੰ ਵਧਾਉਣ ਵਿੱਚ ਮਦਦ ਕੀਤੀ ਜਾਵੇਗੀ ਤੇ ਖਾਸ ਤੌਰ ਤੇ ਰੇਲਵੇ ਤੇ ਵੀ ਫੋਕਸ ਇੱਥੇ ਕੀਤਾ ਗਿਆ ਹੈ ਤੇ ਰੇਲਵੇ ਲਈ ਇਹ ਵੱਡੇ ਐਲਾਨ ਇੱਥੇ ਕੀਤੇ ਗਏ ਨੇ ਤੇ ਤਿੰਨ ਬੋਗੀਆਂ ਹੋਣਗੀਆਂ ਤੇ ਰੇਲਵੇ ਲਈ ਇਹ ਵੱਡੇ ਐਲਾਨ ਇੱਥੇ ਕੀਤੇ ਗਏ ਨੇ। ਤਾਂ ਦੱਸ ਦਈਏ, ਹਰ ਸੈਕਟਰ ਨੂੰ ਇੱਥੇ ਫੋਕਸ ਕੀਤਾ ਗਿਆ। ਖਾਸ ਤੌਰ ਤੇ ਰੇਲਵੇ ਦੀ ਗੱਲ ਕੀਤੀ ਜਾਵੇ ਤਾਂ ਮਾਲ ਕੋਰੀਡੋਰ ਵਿਕਾਸ ਦਰ ਨੂੰ ਵਧਾਉਣ ਵਿੱਚ ਕੰਮ ਕੀਤੇ ਜਾਣਗੇ।
ਇੱਥੇ ਹੋਰ ਵੀ ਜੋ ਜਨਰਲ ਬੋਗੀਆਂ ਦੇ ਲਈ ਹੈ, ਉਹ ਐਲਾਨ ਕੀਤਾ ਗਿਆ। ਵੰਦੇ ਭਾਰਤ ਜਿਸ ਤਰ੍ਹਾਂ ਦੇ ਨਾਲ ਇੰਟਰੋਡਿਊਸ ਕੀਤੀ ਗਈ ਤੇ ਹੋਰ ਵੀ ਜੋ ਟ੍ਰੇਨਾਂ ਹੋਣਗੀਆਂ ਵੰਦੇ ਭਾਰਤ ਹੋਣਗੀਆਂ। ਜਨਰਲ ਬੋਗੀਆਂ ਜੋ 40,000 ਜਨਰਲ ਬੋਗੀਆਂ ਵਿਕਸਿਤ ਕੀਤੀਆਂ ਜਾਣਗੀਆਂ, ਇਹ ਵੀ ਵੱਡਾ ਐਲਾਨ ਕੀਤਾ ਗਿਆ। ਜਿਸ ਤਰ੍ਹਾਂ ਦੇ ਨਾਲ ਵਿਕਸਿਤ ਭਾਰਤ ਵੱਲ ਇਸ ਸਮੇਂ ਸਰਕਾਰ ਕਦਮ ਚੁੱਕ ਰਹੀ ਹੈ ਤੇ ਉੱਥੇ ਵਿਕਸਿਤ ਰੇਲਵੇ ਵੱਲ ਵੀ ਕਦਮ ਇੱਥੇ ਚੁੱਕੇ ਜਾ ਰਹੇ ਨੇ ਤੇ 40,000 ਜਨਰਲ ਬੋਗੀਆਂ ਵਿਕਸਿਤ ਕੀਤੀਆਂ ਜਾਣਗੀਆਂ, ਇਹ ਵੱਡਾ ਐਲਾਨ ਇੱਥੇ ਕੀਤਾ ਗਿਆ। ਤੇ ਤਿੰਨ ਰੇਲਵੇ ਦੇ ਨਵੇਂ ਕੋਰੀਡੋਰ ਬਣਾਏ ਜਾਣਗੇ, ਖਾਸ ਤੌਰ ਤੇ ਖਣਿਜ ਦੇ ਲਈ, ਕਿਉਂਕਿ ਵੱਖ-ਵੱਖ ਸੂਬਿਆਂ ਵਿੱਚ ਖਣਿਜ ਪਹੁੰਚਾਉਣਾ ਹੁੰਦਾ ਹੈ ਤੇ 40,000 ਜਨਰਲ ਬੋਗੀਆਂ ਵਿਕਸਿਤ ਇੱਥੇ ਕੀਤੀਆਂ ਜਾਣਗੀਆਂ।